ਬਾਟ ਮੱਲ ਪਈ ਵੇ ਕੋ ਕਾਰ ਸਤ ਗੁਰ ਪ੍ਰਸਾਦ ਹਰਗਨਾਮ ਜੈ ਕਾ ਹੋ ਹੋੜਿਆ ਪਾਈ ਕੜਮ ਲਿਖਣ ਤੇ ਪਾਈ ਆ ਇਹ ਵਰੁਤਸਾਈ ਮੰਤਰੀ ਤੇ ਪਬੜ ਮੋਲੇ ਅੰਮ੍ਰਿਤ ਪੱਲ ਪਾਈ ਮਿੱਠਾ ਸੁਖੂ ਫਿਜਲਤੀ ਸਪਸਾਈ ਨਾਨਕ ਸਿਮਰੈ ਗ੍ਰੰਥ ਫਿਰ ਬਾਹਰ ਨਾ ਤੇ ਪੰਜੇ ਬੰਦੇ ਮਹਾ ਬਲੀ ਕਾਰ ਸੱਚਾ ਦੋਆ ਆਪਣੇ ਚੰਦ ਪਾਇਨ ਵਿੱਚ ਦੀ ਯੋਕਰੋ ਆ ਰੋਖ ਸੋਖ ਸਮਿਤ ਗਿਤਨ ਵਾਦਿਰੋ ਆ

नानक अगोचर राह दूसरा लवड़ा लाभ है वागुरू जी का खालसा वाह की फतेह